ਜੇਕਰ ਤੁਸੀਂ ਵੀ ਕੱਲ੍ਹ ਟ੍ਰੇਨ ਦੇ ਵਿੱਚ ਸਫ਼ਰ ਕਰਨ ਜਾ ਰਹੇ ਹੋ, ਟ੍ਰੇਨ ਦੀ ਟਿਕਟ ਬੁੱਕ ਕਰਵਾਈ ਆ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਹੀ ਖਾਸ ਹੈ, ਕਿਉਂਕਿ ਜੇ ਖਬਰ ਇਹ ਪੂਰੀ ਨਹੀਂ ਸੁਣੀ ਤਾਂ ਤੁਹਾਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ। ਜੇਕਰ ਕੱਲ੍ਹ ਦੇ ਦਿਨ ਤੁਸੀਂ ਟਿਕਟ ਬੁੱਕ ਕਰਵਾਈ ਹੈ ਤਾਂ ਉਸ ਨੂੰ ਹੁਣੇ ਕੈਂਸਲ ਕਰਵਾ ਦਿਓ, ਕਿਉਂਕਿ ਪੰਜਾਬ ਵਿੱਚ ਕੱਲ੍ਹ ਜਿਹੜੀਆਂ ਟ੍ਰੇਨਾਂ ਉਹ ਰੋਕੀਆਂ ਜਾ ਰਹੀਆਂ ਨੇ। ਜਾਣੀ ਕਿ ਹੁਣ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਵੱਲੋਂ ਧਰਨਾ ਲਗਾਇਆ ਜਾ ਰਿਹਾ ਤੇ ਇਸ ਧਰਨੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਕੱਲ੍ਹ ਜਾਣੀ ਕਿ 5 ਦਸੰਬਰ ਨੂੰ ਟ੍ਰੇਨਾਂ 2 ਘੰਟਿਆਂ ਦੇ ਲਈ ਰੋਕੀਆਂ ਜਾ ਰਹੀਆਂ ਨੇ। ਕਿਸਾਨ ਇੱਕ ਵਾਰ ਫਿਰ ਤੋਂ ਟ੍ਰੇਨ ਟਰੈਕ ਤੇ ਬੈਠਣ ਜਾ ਰਹੇ ਨੇ। ਕਿਸਾਨਾਂ ਦੇ ਵੱਲੋਂ ਇਹਨਾਂ ਟ੍ਰੇਨਾਂ ਨੂੰ ਰੋਕਿਆ ਜਾਵੇਗਾ। ਆਪਣੇ ਸਟੇਸ਼ਨਾਂ ਦੇ ਵਿੱਚ ਖੜੀਆਂ ਇਹਨਾਂ ਟ੍ਰੇਨਾਂ ਦੇ ਮੂਹਰੇ ਆਪਣਾ ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਟ੍ਰੇਨਾਂ ਦੇ ਮੂਹਰੇ ਉਹ ਬੈਠਣਗੇ। ਤਾਂ ਦੱਸ ਦਈਏ ਕਿ 26 ਥਾਵਾਂ ਤੇ, ਪੰਜਾਬ ਦੇ ਵਿੱਚ ਕੁੱਲ 26 ਥਾਵਾਂ ਦੇ ਉੱਪਰ ਕਿਸਾਨਾਂ ਦੇ ਵੱਲੋਂ ਟ੍ਰੇਨਾਂ ਜਿਹੜੀਆਂ ਨੇ ਉਹ ਰੋਕੀਆਂ ਜਾਣਗੀਆਂ। ਜਾਣੀ ਕਿ ਹੁਣ ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਜਿਹੜਾ ਉਹ ਤਿੱਖਾ ਸੰਘਰਸ਼ ਸਰਕਾਰ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਵਿੱਢ ਦਿੱਤਾ। ਕੇਂਦਰ ਸਰਕਾਰ ਦੇ ਕੁਝ ਬਿੱਲ ਨੇ ਜਿਨ੍ਹਾਂ ਦੇ ਖਿਲਾਫ ਜਿਹੜਾ ਕਿਸਾਨਾਂ ਦੇ ਵੱਲੋਂ ਸਾਰੇ ਵਰਗ ਦੇ ਲੋਕਾਂ ਨੂੰ, ਪੰਜਾਬ ਦੇ ਸਾਰੇ ਵਰਗ ਦੇ ਲੋਕਾਂ ਨੂੰ ਇਕਜੁੱਟ ਹੋਣ ਦੀ ਅਪੀਲ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਹੁਣ ਨਾ ਲੜੇ ਤਾਂ ਆਉਣ ਵਾਲੀਆਂ ਨਸਲਾਂ ਸਾਨੂੰ ਤਾਅਨੇ ਮਿਹਣੇ ਮਾਰਨਗੀਆਂ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਜਿਹੜੀ ਆ ਉਹ ਬਿਜਲੀ ਸੋਧ ਬਿੱਲ 2025 ਲਿਆਉਣ ਜਾ ਰਹੀ ਹੈ, ਜਿਸ ਦੇ ਵਿੱਚ ਹੋ ਸਕਦਾ ਹੈ ਕਿ ਜਿਹੜਾ ਇਹ ਸਰਕਾਰੀ ਸੈਕਟਰ ਨੇ, ਇਹ ਕਾਰਪੋਰੇਟ ਸੈਕਟਰਾਂ ਦੇ ਕੋਲ ਆ ਜਾਣ ਅਤੇ ਇਸ ਨੂੰ ਉਹ ਰੋਕਣਾ ਚਾਹੁੰਦੇ ਹਨ। ਇਸ ਤੋਂ ਇਲਾਵਾ ਜਿਹੜੇ ਪ੍ਰੀਪੇਡ ਮੀਟਰ ਆ, ਉਹਨਾਂ ਦੇ ਖਿਲਾਫ ਉਹਨਾਂ ਦੀ ਜੰਗ ਜਿਹੜੀ ਆ ਉਹ ਰਹਿਣ ਵਾਲੀ ਆ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਜਿੰਨੀਆਂ ਵੀ ਜਨਤਕ ਥਾਵਾਂ ਨੇ, ਉਹਨਾਂ ਨੂੰ ਨਾ ਵੇਚਿਆ ਜਾਵੇ। ਜਾਣੀ ਕਿ ਹੁਣ ਇਹ ਗੱਲਬਾਤ ਜਿਹੜੀ ਆ ਉਹ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਪੇਜ ਦੇ ਉੱਪਰ ਜਾਣਕਾਰੀ ਦਿੱਤੀ ਗਈ ਆ। ਉਹਨਾਂ ਦੇ ਵਿੱਚ ਕੱਲ੍ਹ 5 ਦਸੰਬਰ ਨੂੰ 1 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜੀਆਂ ਟ੍ਰੇਨਾਂ ਰੋਕੀਆਂ ਜਾ ਰਹੀਆਂ ਨੇ। ਜੇਕਰ ਤੁਸੀਂ ਵੀ ਟ੍ਰੇਨਾਂ ਦੇ ਵਿੱਚ ਸਫ਼ਰ ਕਰਨ ਜਾ ਰਹੇ ਹੋ ਤਾਂ ਸੋਚ ਸਮਝ ਕੇ ਕੱਲ੍ਹ ਟਿਕਟ ਬੁੱਕ ਕਰਵਾਉਣਾ, ਕਿਉਂਕਿ ਕੱਲ੍ਹ ਟ੍ਰੇਨਾਂ ਸ਼ਾਇਦ ਬੰਦ ਰਹਿਣਗੀਆਂ। ਤਾਂ ਦੱਸ ਦਈਏ ਕਿ ਕਿਸਾਨ ਇੱਕ ਵਾਰ ਫਿਰ ਤੋਂ ਵੱਡਾ ਮੋਰਚਾ ਲਗਾਉਣ ਜਾ ਰਹੇ ਨੇ। ਆਪਾਂ ਪਹਿਲਾਂ ਵੀ ਦੇਖਿਆ ਕਿ ਦੋ ਵਾਰ ਕਿਸਾਨਾਂ ਦੇ ਵੱਲੋਂ ਵੱਡਾ ਸੰਘਰਸ਼ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਵਿੱਢਿਆ ਗਿਆ ਸੀ, ਤਾਂ ਹੁਣ ਵੀ ਹੋ ਸਕਦਾ ਹੈ ਕਿ ਇੱਕ ਵਾਰ ਫਿਰ ਤੋਂ ਉਹ ਕੇਂਦਰ ਸਰਕਾਰ ਦੇ ਖਿਲਾਫ ਵੱਡਾ ਸੰਘਰਸ਼ ਛੇੜ ਦੇਣ। ਕਈ ਕਈ ਮਹੀਨੇ ਉਹ ਧਰਨੇ ਤੇ ਬੈਠੇ ਰਹਿੰਦੇ ਨੇ, ਤਾਂ ਇਸ ਵਾਰ ਵੀ ਹੁਣ ਦੇਖਣਾ ਹੋਵੇਗਾ ਕਿ ਇਹ ਧਰਨਾ ਜੇਕਰ ਇੱਕ ਵਾਰ ਆਪਣੀ ਲੈਅ ਫੜ ਲੈਂਦਾ, ਆਪਣਾ ਸੰਘਰਸ਼ ਫੜ ਲੈਂਦਾ, ਤਾਂ ਕਿੰਨਾ ਸਮਾਂ ਚੱਲੇਗਾ। Bureau report, prime day.
ਕਿਸਾਨ ਮਜ਼ਦੂਰ ਮੋਰਚਾ ਭਾਰਤ ਚੈਪਟਰ ਪੰਜਾਬ ਵੱਲੋਂ ਕੱਲ੍ਹ ਪੂਰੇ ਪੰਜਾਬ ਦੇ ਅੰਦਰ 1 ਤੋਂ 3 ਵਜੇ ਤੱਕ 2 ਘੰਟੇ ਦਾ ਅੰਸ਼ਕ ਰੇਲ ਰੋਕੋ ਅੰਦੋਲਨ ਹੋਊਗਾ, ਜਿਹਦੀਆਂ ਮੁੱਖ ਮੰਗਾਂ ਬਿਜਲੀ ਸੋਧ ਬਿੱਲ 2025 ਔਰ ਪ੍ਰੀਪੇਡ ਮੀਟਰ ਜਿਹੜੇ ਨਾ ਲਾਏ ਜਾਣ, ਇਹਨਾਂ ਨੂੰ ਉਤਾਰਨ ਦਾ ਸਵਾਲ ਹੈਗਾ, ਸਰਕਾਰ ਪੁਰਾਣੇ ਮੀਟਰ ਲਿਆ ਕੇ ਲਾਵੇ। ਇਹਦੇ ਨਾਲ ਪੰਜਾਬ ਦੀਆਂ ਜਨਤਕ ਜਾਇਦਾਦਾਂ, ਜਿਹੜੀਆਂ ਜ਼ਮੀਨਾਂ ਵਾ, ਉਹ ਨਾ ਵੇਚੀਆਂ ਜਾਣ। ਇਹਨਾਂ ਮੁੱਦਿਆਂ ਨੂੰ ਲੈ ਕੇ ਔਰ ਅਸੀਂ ਪੂਰੇ ਪੰਜਾਬੀਆਂ ਨੂੰ ਅਪੀਲ ਕਰ ਰਹੇ ਹਾਂ ਵੀ ਆਉਣ ਵਾਲੀਆਂ ਤੁਹਾਡੀਆਂ ਨਸਲਾਂ ਔਰ ਕਦੀ ਵੀ ਨਹੀਂ ਮਾਫ ਕਰਨਗੀਆਂ ਜੇ ਬਿਜਲੀ ਬੋਰਡ ਪ੍ਰਾਈਵੇਟ ਕਾਰਪੋਰੇਟ ਨੂੰ ਵੇਚ ਦਿੱਤਾ।